ਮੇਰੀ ਅੱਜ ਦੀ ਮਿਨੀ ਕਹਾਣੀ ਦਾ ਸਿਰਲੇਖ ਹੈ ਲੰਮੀ ਸੋਚ। ਸਰਕਾਰ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਲਈ ਦਿੱਤੀ ਗਈ ਗ੍ਰਾਂਟ ਮਿਲੀ ਤਾਂ ਨਵੇਂ ਬਣੇ ਸਰਪੰਚ ਨੇ ਗੰਦੇ ਪਾਣੀ ਦੇ ਨਿਕਾਸ ਲਈ ਸੀਵਰੇਜ ਪਾਉਣ ਦਾ ਮਤਾ ਪਾਇਆ ਅਤੇ ਨਾਲੀਆਂ ਦਾ ਕੰਮ ਸ਼ੁਰੂ ਕਰਵਾ ਦਿੱਤਾ। ਸਾਬਕਾ ਸਰਪੰਚ ਬਲਬੀਰ ਸਿੰਘ ਤੋਂ ਇਹ ਗੱਲ ਬਰਦਾਸ਼ਤ ਨਾ ਹੋਈ। ਪਿੰਡ ਵਿੱਚ ਜਣੇ ਖਣੇ ਕੋਲ ਕਹਿੰਦਾ ਫਿਰ ਰਿਹਾ ਸੀ, ਵਿਕਾਸ ਕਾਰਜਾਂ ਦੇ ਬਹਾਨੇ ਨਵਾਂ ਸਰਪੰਚ ਸਾਰੀ ਗ੍ਰਾਂਟ ਖੁਦ ਹਜ਼ਮ ਕਰ ਜਾਵੇਗਾ। ਉਹ ਸ਼ਹਿਰ ਆਪਣੇ ਵਕੀਲ ਕੋਲ ਗਿਆ ਤੇ ਕਹਿਣ ਲੱਗਾ, ਵਕੀਲ ਸਾਹਿਬ, ਨਵੀਂ ਪੰਚਾਇਤ 'ਤੇ ਕੋਈ ਵੀ ਦੋਸ਼ ਲਾ ਕੇ ਸੀਵਰੇਜ ਦਾ ਕੰਮ ਬੰਦ ਕਰਾਉਣ ਲਈ ਸਟੇਅ ਲੈ ਕੇ ਦਿਓ, ਸਾਰਾ ਖਰਚਾ ਮੇਰਾ। ਪਰੰਤੂ ਬਲਬੀਰ ਸਿੰਘ ਜੀ, ਇਹ ਤਾਂ ਪਿੰਡ ਦੇ ਵਿਕਾਸ ਲਈ ਵਧੀਆ ਕੰਮ ਹੋ ਰਿਹਾ ਹੈ, ਤੁਸੀਂ ਕਿਸੇ ਤਰ੍ਹਾਂ ਵੀ ਸਟੇਅ ਲੈ ਕੇ ਦਿਓ। ਮੈਂ ਨਵੇਂ ਸਰਪੰਚ ਦੇ ਹੁੰਦੇ ਸੀਵਰੇਜ ਦਾ ਕੰਮ ਮੁਕੰਮਲ ਹੋ ਗਿਆ ਤਾਂ ਅਗਲੀਆਂ ਚੋਣਾਂ ਵਿੱਚ ਸਾਡੀ ਪਾਰਟੀ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਸਾਨੂੰ ਬਹੁਤ ਲੰਮਾ ਸੋਚਣਾ ਪੈਂਦਾ ਹੈ। ਬਹੁਤ ਧੰਨਵਾਦ ਜੀ।